ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਸਾਰਿਆਂ ਦਾ? ਚੜ੍ਹਦੀ ਕਲਾ ਤੇ ਚੜ੍ਹਦੀ ਕਲਾ ਹੀ ਹੋਣੀ ਚਾਹੀਦੀ ਹੈ।
ਤੇ ਅੱਜ ਦਾ ਜਿਹੜਾ ਸਾਡਾ ਟੌਪਿਕ ਹੈ, ਉਹ ਹੈ ਚੰਦ ਤੇ ਸੂਰਜ ਕਿਵੇਂ ਕੰਮ ਕਰਦੇ ਸੀ ਰਾਵਣ ਦੀ ਰਸੋਈ 'ਚ। ਤੇ ਦੇਖੋ, ਟਾਈਟਲ ਦੇਖ ਕੇ ਪਤਾ ਲੱਗਦਾ ਕਿ ਰਾਵਣ 'ਚ ਕਿੰਨੀ ਸ਼ਕਤੀ ਸੀ, ਹੈ ਨਾ?
ਹਮ।
ਮਤਲਬ ਕਹਿੰਦੇ ਸੀ ਕਿ ਬਹੁਤ ਸ਼ਕਤੀ ਸੀ ਉਸ 'ਚ, ਹਨਾ, ਕਿ ਇੱਕ ਤਾਂ ਅਮਰ ਸੀਗਾ, ਉੱਪਰੋਂ ਇਹ ਹੈ ਕਿ ਸਾਰੇ ਉਹ ਉਹਨਾਂ ਦੇ ਅਧੀਨ ਸੀ, ਸਾਰੇ ਕੰਮ ਕਰਦੇ ਸੀ, ਹਨਾ।
ਹਾਂ, ਸਹੀ ਗੱਲ ਹੈ। ਹਮ
ਇਹ ਹੈ ਕਿ ਰਾਜਾ ਲਾ ਲਓ ਇੱਕ।
ਹਮ ਹਮ
ਅਸੀਂ ਬਹੁਤ ਸਾਰੀ ਕਹਾਣੀਆਂ ਸੁਣੀਆਂ ਉਹਦੀਆਂ, ਹਨਾ, ਤਾਂ ਇਸ ਤੋਂ ਇਹ ਪਤਾ ਲੱਗਦਾ ਹੈ ਕਿ ਹਾਂ, ਕਿ ਸੀ ਉਹ ਕੁਛ ਤੇ ਹਾਂ, ਗਿਆਨ ਬਹੁਤ ਸੀ ਉਹਨਾਂ ਨੂੰ।
ਗਿਆਨ ਬਹੁਤ ਸੀ। ਹਮ
ਤਾਂ ਆਓ, ਬਿਨਾਂ ਕਿਸੇ ਦੇਰ ਤੋਂ ਆਪਾਂ ਇਹ ਵੀਡੀਓ ਕਰਦੇ ਹਾਂ ਸਟਾਰਟ।
ਵੀ ਚੰਦ ਸੂਰਜ ਜਾ ਕੇ ਤਪਤ ਰਸੋਈ, ਬਸੰਤਰ ਜਾ ਕੇ ਕੱਪੜੇ ਧੋਈ।
ਚੰਦ ਸੂਰਜ ਦਾ ਮਤਲਬ ਹੈ ਵੀ ਇਹਨਾਂ ਦਾ ਜਿਹੜਾ ਲੰਗਰ ਪੱਕਦਾ ਸੀ, ਉਹ ਦਿਨ ਰਾਤ ਪੱਕਦਾ ਸੀ।
ਅੱਛਾ ਜੀ।
ਚੰਦ ਚੰਦ ਦਾ ਮਤਲਬ ਰਾਤ, ਸੂਰਜ ਦਾ ਮਤਲਬ ਦਿਨ। ਉਹ ਦਿਨ ਰਾਤ ਇਹਨਾਂ ਦੀ ਇੰਨੀ ਇਹਨਾਂ ਦੀ ਉੱਥੇ ਆਬਾਦੀ ਸੀ, ਐਡੀ ਇਹਦੀ ਫੌਜ ਸੀ, ਇੰਨਾ ਇਹਦਾ ਪਸਾਰਾ ਸੀ, ਰਾਜਮਹਿਲ ਇਹਦਾ ਜਿਹੜਾ ਰਾਜ ਮਹਿਲ ਦੇ ਚ ਇੰਨੇ ਇਹਦੇ ਉਹਦੇ ਪਰਿਵਾਰ ਸੀ।
ਇੱਕ ਲੱਖ ਸਵਾ ਲੱਖ ਨਾਤੀ।
ਇੱਕ ਲੱਖ ਪੂਤ ਸਵਾ ਲੱਖ ਨਾਤੀ, ਤਹਿ ਰਾਵਣ ਘਰ ਦੀਆ ਨਾ ਬਾਤੀ।
ਹਾਂਜੀ। ਹਾਂਜੀ।
ਐਡਾ ਲੰਬਾ ਚੌੜਾ ਇਹਨਾਂ ਦਾ ਪਰਿਵਾਰ ਸੀ, ਤਾਂ ਉਹਨਾਂ ਦੇ ਭੋਜਨ ਵਾਸਤੇ ਦਿਨ ਰਾਤ ਇਹਨਾਂ ਦੀ ਰਸੋਈ 'ਚ ਬਾਲਣ ਬਲਦਾ ਹੀ ਰਹਿੰਦਾ ਸੀ। ਚੰਦ ਸੂਰਜ ਤਾਕੈ ਤਪਤ ਰਸੋਈ, ਬਸੰਤਰ ਵਾ ਕੇ ਕੱਪੜੇ ਕੱਪੜੇ ਉਹਦੇ ਉਸ ਜ਼ਮਾਨੇ 'ਚ ਅਸੀਂ ਆਪਣੇ ਬਚਪਨ 'ਚ ਦੇਖਿਆ, ਮੇਰੇ ਨਾਨੀ ਜੀ ਦੇਸੀ ਸਾਬਣ ਨੂੰ ਚਾਕੂ ਨਾਲ ਕੁਤਰ ਕੇ, ਲੋਹੇ ਦਾ ਡੱਬਾ ਹੁੰਦਾ ਸੀ ਡਾਲਡੇ ਘਿਓ ਦਾ, ਉਹਦੇ 'ਚ ਉਹਨੂੰ ਗਰਮ ਪਾਣੀ 'ਚ ਉਹ ਸਾਬਣ ਨੂੰ ਘੋਲਦੇ ਸੀ।
ਹਾਂਜੀ। ਠੀਕ ਹੈ ਜੀ।
ਉਹ ਜਦੋਂ ਉਬਲ ਜਾਂਦਾ ਸੀ, ਉਸ ਗਰਮ ਪਾਣੀ 'ਚ ਕੱਪੜਿਆਂ ਨੂੰ ਡੁਬੋ ਦਿੰਦੇ ਸੀ। ਫਿਰ ਉਹਨਾਂ ਕੱਪੜਿਆਂ ਨੂੰ ਥਾਪੀਆਂ ਨਾਲ ਕੁੱਟ ਕੇ, ਤੋਂ ਉਦੋਂ ਵਾਸ਼ਿੰਗ ਮਸ਼ੀਨਾਂ ਤਾਂ ਹੁੰਦੀਆਂ ਨਹੀਂ ਸੀ।
ਹੂੰ।
ਮੈਂ ਪੰਜਾਹ ਸਾਲ ਪੰਜਾਹ ਪੁਰਾਣੀ ਗੱਲ ਤੁਹਾਨੂੰ ਦੱਸ ਰਿਹਾ।
ਠੀਕ ਹੈ ਜੀ।
ਤਾਂ ਉਸ ਜ਼ਮਾਨੇ 'ਚ ਵੀ ਗਰਮ ਕੱਪੜੇ, ਪਾਣੀ ਗਰਮ ਕਰਦੇ ਹੋਣੇ, ਬਸੰਤਰ ਮੈਨੇ ਅਗਨ ਹੈ, ਉਹਦੇ ਕੱਪੜੇ ਧੋਣੇ, ਇੰਨੇ ਕੱਪੜੇ, ਇੰਨਾ ਅਬਾਰ ਕੱਪੜਿਆਂ ਦਾ ਕਿਵੇਂ ਧੋਤਾ ਜਾਵੇ?
ਹਾਂਜੀ।
ਫਿਰ ਉਹ ਗਰਮ ਕੱਪੜਿਆਂ ਨਾਲ, ਉਹ ਗਰਮ ਪਾਣੀ ਨਾਲ ਉਹਨੂੰ ਸਾਫ਼ ਕਰਦੇ ਹੋਣੇ ਆ।
ਨਹੀਂ, ਇਹ ਜਿਵੇਂ ਹੁਣ ਆਪ ਜੀ ਨੇ ਇਸ ਤਰੀਕੇ ਨਾਲ ਦੱਸਿਆ ਵੀ ਕਿਉਂਕਿ ਕਈ ਹੁਣ ਜਿਵੇਂ ਵਿਦਵਾਨ ਹੁੰਦੇ ਨੇ ਜਾਂ ਜਿਹੜੇ ਕਥਾ ਕਰਦੇ ਨੇ, ਮੈਂ ਉਹਨਾਂ ਦਾ ਵੀ ਕਾਫੀ ਵੀਡੀਓ ਤੋਂ ਸੁਣਦਾ ਹੁੰਦਾ ਵੀ ਚੰਦ ਸੂਰਜ ਵੀ ਜਿਹੜਾ ਚੰਦਰਮਾ ਸੀ ਤੇ ਸੂਰਜ ਦੇਵਤਾ ਸੀ ਵੀ ਉਹ ਰਸੋਈਏ ਸੀ, ਤੇ ਬਸੰਤਰ ਜਿਹੜਾ ਅਗਨੀ ਦੇਵਤਾ ਸੀ ਵੀ ਉਹ ਕੱਪੜੇ ਧੋਂਦਾ ਸੀ, ਵੀ ਇਸ ਤਰੀਕੇ ਨਾਲ।
ਦੇਖੋ ਜੀ, ਦੇਖੋ, ਗੁਰੂ ਸਾਹਿਬ ਨੇ ਜਿਹੜੀ ਗੱਲ ਗੁਰਬਾਣੀ ਜਿਹੜੀ ਹੈ ਨਾ, ਉਹ ਸਾਇੰਸ ਦੀ ਕਸਵੱਟੀ ਤੇ ਪੂਰੀ ਉਤਰਦੀ ਹੈ।
ਹਾਂਜੀ।
ਅੱਜ ਜਿਹੜੀ ਸਾਇੰਸ ਹੈ, ਗੁਰੂ ਸਾਹਿਬ ਦੇ ਸਮੇਂ ਦੀ ਸਾਇੰਸ ਹੈ, ਅੱਜ ਵੀ ਉਹੀ ਸਾਇੰਸ ਹੈ।
ਹਾਂਜੀ। ਹਾਂਜੀ।
ਇਹ ਮੰਨਦੀ ਹੈ ਕਿ ਸੂਰਜ ਇੱਕ ਗੈਸ ਦਾ ਗੋਲਾ ਹੈ, ਸੂਰਜ ਇੱਕ ਗ੍ਰਹਿ ਨਹੀਂ ਹੈ, ਉਹਦੇ ਤੇ ਤੁਸੀਂ ਪੈਰ ਨਹੀਂ ਰੱਖ ਸਕਦੇ, ਠੋਸ ਨਹੀਂ ਹੈ, ਉਹ ਗੈਸ ਦਾ ਗੋਲਾ ਹੈ।
ਹਾਂਜੀ ਗਿਆ। ਹਾਂਜੀ। ਹਾਂਜੀ।
ਚਾਲੀ ਲੱਖ ਟਨ ਗੈਸ ਪ੍ਰਤੀ ਸੈਕਿੰਡ ਸੂਰਜ ਦੇ ਵਿੱਚ ਬਲਦੀ ਹੈ, ਜਿਹੜੀ ਫਿਊਜ਼ਨ ਕਰਕੇ ਪੈਦਾ ਹੁੰਦੀ ਹੈ।
ਹਾਂਜੀ।
ਜਿਹੜੇ ਵਿਅਕਤੀ ਮੇਰੀ ਗੱਲ ਸਮਝ ਜਾਣਗੇ, ਜਿਹੜੇ ਪੜ੍ਹੇ ਲਿਖੇ ਸਾਇੰਸ ਨੂੰ, ਜਿਨ੍ਹਾਂ ਨੂੰ ਸਾਇੰਸ ਬਾਰੇ ਜਾਣਕਾਰੀ ਹੈ, ਚੰਦਰਮਾ ਬਾਰੇ ਤਾਂ ਸਾਡੇ ਬੱਚੇ ਵੀ ਜਾਣਦੇ ਆ ਕਿ ਛੋਟਾ ਜਿਹਾ ਸਾਡਾ ਉਪਗ੍ਰਹਿ ਧਰਤੀ ਦੇ ਦੁਆਲੇ ਚੱਕਰ ਕੱਟਦਾ।
ਹਾਂਜੀ। ਹਾਂਜੀ।
ਹੁਣ ਦੱਸੋ, ਇਹ ਚੰਦਰਮਾ ਤੇ ਸੂਰਜ ਆ ਕੇ ਉਹਦੇ ਰਸੋਈ, ਉਹਦੀ ਰੋਟੀ ਬਣਾਉਣਗੇ ਆ ਕੇ? ਇਹਦਾ ਇਹਦਾ ਇਹ ਇਹ ਸੂਚਕ ਨੇ, ਅਲੰਕਾਰ ਨੇ।
ਕਹਾਵਤ ਹੋ ਜਾਂਦੀ ਇੱਕ।
ਹਰੇਕ ਕਥਾਵਾਚਕ ਦਾ ਆਪਣਾ ਤਰੀਕਾ ਹੁੰਦਾ ਉਹਨੂੰ ਐਕਸਪਲੇਨ ਕਰਨ ਦਾ।
ਜੀ।
ਹੋ ਸਕਦਾ ਪੁਰਾਣੇ ਜ਼ਮਾਨੇ ਦੀਆਂ ਉਹ ਜੋ ਉਹਨਾਂ ਨੇ ਸਟੋਰੀਆਂ ਸੁਣੀਆਂ ਹੋਣਗੀਆਂ, ਕਹਾਣੀਆਂ ਸੁਣੀਆਂ ਹੋਣਗੀਆਂ, ਉਸ ਤਰੀਕੇ ਨਾਲ ਐਕਸਪਲੇਨ ਕਰੀ ਜਾ ਰਹੇ ਨੇ, ਬਟ ਸਾਇੰਟੀਫਿਕਲੀ ਇਹ ਗੱਲਾਂ ਮੈਨੂੰ ਨਹੀਂ ਠੀਕ ਲੱਗਦੀਆਂ। ਮੈਂ ਆਪਣਾ ਆਪਣੀ ਗੱਲ ਦੱਸਦਾ, ਮੈਨੂੰ ਨਹੀਂ ਇਹ ਠੀਕ ਲੱਗਦੀ ਗੱਲ। ਦੇਖੋ, ਚੰਦ ਸੂਰਜ ਦਾ ਮਤਲਬ ਹੈ ਦਿਨ ਰਾਤ।
ਹੂੰ
ਚੰਦ ਸੂਰਜ ਜਾ ਕੇ ਤਪਤ ਰਸੋਈ, ਉਹਨਾਂ ਦੀ ਰਸੋਈ ਚ ਬਾਲਣ ਤਪੀ ਜਾਂਦਾ, ਤਵਾ ਤਪਾ ਹੀ ਰਹਿੰਦਾ ਸੀਗਾ। ਉਹਦੇ ਅੰਦਰ ਲੱਖਾਂ ਬੰਦੇ ਰਹਿ ਰਹੇ ਨੇ, ਉਹਨਾਂ ਵਾਸਤੇ ਭੋਜਨ ਬਣ ਰਿਹਾ ਆ। ਸਾਡੇ ਦਰਬਾਰ ਸਾਹਿਬ ਜਾ ਕੇ ਦੇਖੋ, ਉੱਥੇ ਚੌਵੀ ਘੰਟੇ ਲੰਗਰ ਚੱਲਦਾ।
ਹਾਂਜੀ।
ਉੱਥੇ ਵੀ ਚੰਦ ਸੂਰਜ ਜਾ ਕੇ ਤਪਤ ਰਸੋਈ ਹੋਈ ਹੈ, ਉੱਥੇ ਵੀ ਤਾਂ ਅੱਗ ਬੁਝਦੀ ਹੋਈ ਨਹੀਂ ਹੈ। ਦਰਬਾਰ ਸਾਹਿਬ ਵੀ ਚੌਵੀ ਘੰਟੇ ਲੰਗਰ ਹੈ, ਉੱਥੇ ਬਣਦਾ ਹੀ ਰਹਿੰਦਾ। ਜਦੋਂ ਦਾਲ ਦੇਖਦੇ ਆ ਥੋੜੀ ਜਿਹੀ ਦਾਲ ਰਹਿ ਗਈ, ਫਿਰ ਪਤੀਲਾ ਧਰ ਦਿੱਤਾ, ਜਦੋਂ ਪ੍ਰਸ਼ਾਦੇ ਰਹਿ ਗਏ ਫਿਰ ਤਵਾ ਉੱਥੇ ਲੋ ਰੱਖ ਦਿੱਤੀ। ਹੁਣ ਤਾਂ ਮਸ਼ੀਨਾਂ ਨਾਲ ਵੀ ਪ੍ਰਸ਼ਾਦੇ ਬਣਨ ਲੱਗ ਗਏ, ਉੱਥੇ ਵੀ ਤਾਂ ਚੌਵੀ ਆਵਰਸ ਲੰਗਰ ਬਣ ਹੀ ਰਿਹਾ ਨਾ ਜੀ। ਤੇ ਏਡੇ ਵੱਡੇ ਰਾਜੇ ਦੇ ਮਹਿਲ ਵਿੱਚ ਤਾਂ ਚੌਵੀ ਘੰਟੇ। ਇਹ ਅਲੰਕਾਰ ਨੇ, ਆਪਾਂ ਇਸ ਨੂੰ ਇਹਦੇ 'ਚ ਆਪਾਂ ਇਸ ਬਹਿਸ 'ਚ ਨਹੀਂ ਪੈਣਾ, ਆਪਾਂ ਇਸ ਨੂੰ ਡਿਬੇਟ ਦਾ ਵਿਸ਼ਾ ਨਹੀਂ ਬਣਾਉਣਾ। ਆਪੋ ਆਪਣੀ ਸਮਝ ਹੈ, ਆਪੋ ਆਪਣੀ ਬੁੱਧੀ ਹੈ, ਜਿਹਨੂੰ ਮਹਾਰਾਜ ਨੇ ਜਿੰਨੀ ਮੱਤ ਬੁੱਧ ਦਿੱਤੀ ਹੈ ਉਹਨੇ ਉਸ ਪ੍ਰਕਾਰ ਉਹਦਾ ਬਖਾਨ ਕਰਨਾ ਹੈ। ਤਾਂ ਮੈਨੂੰ ਜੋ ਸਹੀ ਲੱਗਿਆ, ਮੈਨੂੰ ਜੋ ਸਮਝ ਮੈਨੂੰ ਅਕਾਲ ਪੁਰਖ ਨੇ ਦਿੱਤੀ, ਮੈਂ ਉਸ ਮੁਤਾਬਕ ਤੁਹਾਨੂੰ ਇਹ ਦੱਸ ਦਿੱਤਾ।
ਤਾਂ ਗਾਇਸ, ਇਹ ਵਾਲੀ ਵੀਡੀਓ ਹੋ ਚੁੱਕੀ ਹੈ ਸਾਡੀ ਇੱਧਰ ਹੀ ਖਤਮ। ਤੇ ਤੁਸੀਂ ਦੇਖਿਆ ਕਿ ਕਿੰਨਾ ਨੇ ਦੱਸਿਆ ਕਿ ਕਿੰਨਾ ਉਹਦੇ ਚ ਜੋਸ਼ ਸੀਗਾ। ਇੱਕ ਉਹਨਾਂ ਦਾ ਪਰਿਵਾਰ ਬਹੁਤ ਵੱਡਾ ਸੀਗਾ।
ਹਾਂ, ਰਾਵਣ ਦਾ ਪਰਿਵਾਰ ਬਹੁਤ ਵੱਡਾ ਸੀ।
ਇੱਕ ਲੱਖ ਭੂਤ ਤੇ ਹੋਰ ਵੀ ਬਾਕੀ ਦੱਸੇ ਸੀ ਇਹਨਾਂ ਨੇ ਹਨਾ ਕਿ ਰਾਤ ਦਿਨ ਉਹਨਾਂ ਦੀ ਜਿਹੜਾ
ਰਾਤ ਦਿਨ ਉਹਨਾਂ ਦਾ ਲੰਗਰ ਬਣਦਾ ਹੀ ਰਹਿੰਦਾ ਸੀ ਹਨਾ।
ਸੀ। ਹਾਂ,
ਰਾਵਣ ਨੂੰ ਸਾਰੇ ਹੀ ਜਾਣਦੇ ਵੀ ਰਾਵਣ ਨੂੰ ਬਹੁਤ ਜ਼ਿਆਦਾ ਗਿਆਨ ਸੀ।
ਸੋਨਾ, ਗਿਆਨ, ਪੈਸਾ, ਕਿਸੇ ਦੀ ਕੋਈ ਕਮੀ ਨਹੀਂ ਸੀ,
ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸੀ।
ਉਹਨੇ ਜੋ ਕਹਿਣਾ ਉਹੀ ਹੋਣਾ।
ਹਾਂਜੀ ਹਾਂਜੀ।
ਇੱਕ ਰਾਜੇ ਵਾਂਗੂ, ਜਿਵੇਂ ਰਾਜਾ ਹੁੰਦਾ ਹੈ ਉਵੇਂ ਹਨਾ। ਤੇ ਇਹ ਕਿ ਉਹ ਉਹਨਾਂ ਨੇ ਦੱਸਿਆ ਕਿ ਮਤਲਬ ਕਹਿਣ ਦੀ ਗੱਲ ਹੈ, ਹੋਰਾਂ ਨੇ ਜਿਵੇਂ ਕਹਾਣੀ ਕੋਈ ਸੁਣਾਉਂਦਾ ਹੈ, ਅੱਗੇ ਅੱਗੇ ਸੁਣਾਉਂਦੇ ਰਹਿੰਦੇ, ਕਹਿੰਦੇ ਉਹਨਾਂ ਦਾ ਐਕਸਪਲੇਨ ਕਰਨ ਦਾ ਮਤਲਬ ਕੁਝ ਹੋਰ ਹੋਣਾ। ਜਿਹਨਾਂ ਨੇ ਕਿਹਾ ਕਿ ਦਿਨ ਸੂਰਜ ਚੰਨ ਅਧੀਨ ਕੰਮ ਕਰਦੇ ਆ ਰਾਵਣ ਦੇ।
ਹਾਂ, ਵੀ ਕਿਚਨ 'ਚ ਕੰਮ ਕਰਕੇ ਜਾਂਦੇ ਆ।
ਮਤਲਬ ਕਿ ਹਾਂ, ਹਨਾ, ਇੰਜ ਲੱਗਦਾ ਹੈ, ਪਰ ਉਹਨਾਂ ਦਾ ਕਹਿੰਦੇ ਕਹਿਣ ਦਾ ਜਿਹੜਾ ਭਾਵ ਹੈ ਉਹ ਅਲੱਗ ਹੈ ਕਿ ਸਵੇਰੇ ਮਤਲਬ ਸਵੇਰੇ ਸ਼ਾਮ ਰਾਤ ਤੱਕ ਮਤਲਬ ਚੌਵੀ ਘੰਟੇ ਬਣਦੀ ਹੈ ਰੋਟੀ ਉੱਧਰ, ਕਿਉਂਕਿ ਇੰਨੇ ਬੰਦਿਆਂ ਲਈ ਰੋਟੀ ਬਣਾਉਣੀ।
ਸੂਰਜ ਮਤਲਬ ਕਿ ਦਿਨ ਔਰ ਚੰਨ ਮਤਲਬ ਕਿ ਰਾਤ, ਵੀ ਰਾਤ ਦਿਨ ਉੱਥੇ ਲੰਗਰ ਤਿਆਰ ਹੁੰਦਾ ਰਹਿੰਦਾ ਹੈ, ਬਣਦਾ ਰਹਿੰਦਾ ਹੈ,
ਬਣਦਾ ਰਹਿੰਦਾ। ਜਿਵੇਂ ਦਰਬਾਰ ਸਾਹਿਬ ਸਾਡੇ ਲੰਗਰ ਮਤਲਬ ਬਣਦਾ ਰਹਿੰਦਾ ਚੌਵੀ ਘੰਟੇ।
ਵੀ ਰਾਵਣ ਦਾ ਪਰਿਵਾਰ ਬਹੁਤ ਜ਼ਿਆਦਾ ਵੱਡਾ ਸੀ।
ਹਾਂ, ਬਹੁਤ ਜ਼ਿਆਦਾ ਵੱਡਾ ਸੀ। ਤੇ ਹੁਣ ਤਾਂ ਮਸ਼ੀਨਾਂ ਵੀ ਆ ਗਈਆਂ ਰੋਟੀ ਬਣਾਉਣ ਵਾਲੀਆਂ ਹਨਾ, ਪਹਿਲਾਂ ਨਹੀਂ ਹੁੰਦੀਆਂ ਸੀ।
ਬਹੁਤ ਕੁਝ ਆ ਗਿਆ ਮਸ਼ੀਨਾਂ,
ਜਿਵੇਂ ਉਹਨਾਂ ਨੇ ਕੱਪੜੇ ਧੋਣ ਦੀ ਗੱਲ ਵੀ ਕਰੀ ਵਿੱਚ, ਹੁਣ ਤਾਂ ਵਾਸ਼ਿੰਗ
ਵੀ ਕੱਪੜੇ ਵੀ। ਹਾਂਜੀ ਹਾਂਜੀ।
ਨਹੀਂ ਤਾਂ ਪਹਿਲਾਂ ਤਾਂ ਹੱਥਾਂ ਨਾਲ ਹੀ ਧੋਣੇ ਪੈਂਦੇ ਸੀ ਆਪਣੇ।
ਹਾਂ, ਇਹ ਪਹਿਲੀ ਵਾਰੀ ਸੁਣਨ ਨੂੰ ਮਿਲਿਆ ਹੈ ਨਾ। ਇਸ ਇਸ ਬਾਰੇ ਤਾਂ ਸਾਨੂੰ ਵੀ ਬਿਲਕੁਲ ਵੀ ਪਤਾ ਨਹੀਂ ਸੀ।
ਹੂੰ।
ਇਹ ਹੈ ਵੀ ਨੌਲੇਜ ਦੀ ਗੱਲਾਂ ਮਿਲਦੀਆਂ ਰਹਿੰਦੀਆਂ ਨੇ।
ਹਾਂ, ਮਤਲਬ ਕਿ ਹਾਂ, ਜਿੰਨਾ ਅਸੀਂ ਦੇਖਦੇ ਹਾਂ ਹਨਾ ਵੀਡੀਓਜ਼ ਵਗੈਰਾ, ਉਸ 'ਚ ਕੁਛ ਨਾ ਕੁਛ ਤਾਂ ਸਾਨੂੰ ਪਤਾ ਲੱਗ ਹੀ ਜਾਂਦਾ ਹੈ।
ਹਾਂ ਹਾਂ। ਹਮ ਤੁਸੀਂ ਵੀ ਇਸ ਤੋਂ ਜਾਣੂ ਹੋ ਗਏ ਹੋਗੇ ਹਨਾ?
ਹਾਂ, ਤੁਹਾਨੂੰ ਪਤਾ ਲੱਗ ਗਿਆ ਹੋਵੇਗਾ।
ਹਾਂ।
ਤੇ ਬਾਕੀ ਇਹ ਹੈ ਕਿ ਇਹ ਵਾਲੀ ਵੀਡੀਓ ਨੂੰ ਅੱਗੇ ਤੋਂ ਅੱਗੇ ਜ਼ਰੂਰ ਸ਼ੇਅਰ ਕਰਿਓ ਤਾਂ ਕਿ ਸਾਰਿਆਂ ਨੂੰ ਕਹਾਵਤ ਪਤਾ ਲੱਗ ਜਾਏ, ਦਾ ਭਾਵ ਪਤਾ ਲੱਗ ਜਾਏ ਕਿ ਕਿਵੇਂ ਕੰਮ ਕਰਦੇ ਸੀ।
ਸਹੀ ਗੱਲ ਹੈ।
ਉਹ ਕਹਿੰਦੇ ਕਿ ਉਹਦੀ ਹੀਟ, ਸੂਰਜ ਇੰਨਾ ਤਪਦਾ ਹੈ ਨਾ, ਕਹਿੰਦੇ ਕੋਈ ਜਾ ਹੀ ਨਹੀਂ ਸਕਦਾ ਉਹਦੇ ਤੇ।
ਜਾ ਹੀ ਨਹੀਂ ਸਕਦਾ, ਸਹੀ।
ਆਪਾਂ ਥੋੜੇ ਟਾਈਮ ਤੱਕ ਅਮ, ਜੇ ਮਤਲਬ ਧੁੱਪ ਨੂੰ ਦੇਖਦੇ ਰਹੀਏ ਨਾ, ਸਾਡੀ ਉਵੇਂ ਅੱਖਾਂ ਹੋ ਜਾਂਦੀ ਨਾ ਬਲੈਂਕ ਬਲੈਂਕ ਜੀ ਬਾਅਦ ਚੋਂ।
ਹਾਂ, ਬਲੈਂਕ, ਅੰਧੇਰਾ ਅੰਧੇਰਾ ਜਿਹਾ ਨਜ਼ਰ ਆਇਆ।
ਅੰਧੇਰਾ ਅੰਧੇਰਾ ਜਿਹਾ ਲੱਗਦਾ ਹੈ। ਹਾਂ, ਹੁਣ ਹੀ ਦੇਖ ਲਓ, ਇੰਨੀ ਦੂਰ ਹੈ ਤਾਂ ਵੀ ਸਾਨੂੰ ਹੀਟ ਲੱਗ ਰਹੀ ਹੈ, ਜੇ ਅਸੀਂ ਨੇੜੇ ਜਾਓਗੇ ਕਹਿੰਦੇ ਉਸ ਤੇ ਪੈਰ ਰੱਖ ਨਹੀਂ ਸਕਦੇ ਕਿ ਇੰਨਾ ਸੈਕਿੰਡ ਪਰ ਸੈਕਿੰਡ ਤਪਦਾ ਉਹ।
ਹਾਂ, ਬਹੁਤ ਜ਼ਿਆਦਾ ਹੀਟ ਹੁੰਦੀ ਹੈ ਸੂਰਜ ਦੀ ਤਾਂ। ਹਮ ਹਮ। ਹਾਂ, ਠੀਕ ਹੈ।
ਇਹ ਹੈ ਤੁਸੀਂ ਅੱਗੇ ਅੱਗੇ ਜ਼ਰੂਰ ਸ਼ੇਅਰ ਕਰੋ ਤਾਂ ਕਿ ਨੌਲੇਜ ਸਾਰਿਆਂ ਨੂੰ ਮਿਲੇ। ਬਾਕੀ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।
ਧੰਨਵਾਦ।